ਨਾ ਆਪਣਾ ਜੀ ਨਾਮ ਬਲਜੀਤ ਸਿੰਘ ਹੈ ਜੀ ਜਿਹੜੀ ਬੀਤੀ ਰਾਤ ਨੌਜਵਾਨੀ ਐਕਸੀਡੈਂਟ ਬਹੁਤ ਹੋਈ ਹੈ ਤੁਹਾਨੂੰ ਕੀ ਲੱਗਦਾ ਸੀ ਮੇਰਾ ਭਰਾ ਹੀ ਛੋਟਾ ਹੀ ਹੈ ਚਾਚਾ ਜੀ ਦਾ ਮਰਦਾ ਲੱਗਿਆ ਕਰ ਬਰ ਪ੍ਰੈਕਟਿਸ ਕਰਾ ਲਈ ਮੋਜੀ ਥੁਕਾਰ ਛੱਡ ਨਾਇਆ ਸੀ ਪਹਿਲਾਂ ਪਿਤਾ ਜੀ ਨੂੰ ਛੱਡ ਕੇ ਫਿਰ ਵਾਪਸ ਮਾਤਾ ਜੀ ਨੂੰ ਲੈਣ ਗਿਆ ਮਕੇਰੀਆਂ ਮਕੇਰੀਆਂ ਜਾ ਰਿਹਾ ਸੀ ਕੱਲ ਐਨ ਤੇ ਗੱਡੀ ਵਾਲੇ ਨੇ ਪਿੱਛੇ ਮਾਰਤੀ ਗੱਡੀ ਪਿੱਛੋਂ ਮਾਰੀ ਗੱਡੀ ਉਹਦੇ ਚ ਤੇ ਮੋਕੇ ਤੇ ਉਹਦੇ سپورਟ ਉਹਦੀ ਡੈਥ ਇਹ ਕੀ ਨਾਮ ਸੀ ਨੌਜਵਾਨ ਨੌਜਵਾਨ ਦਾ ਨਾਮ ਹੀ ਮੀਰਚਕਲ ਸੀ ਟੈਂਡ ਅਧਗਣ ਸਿਖਾ ਚ। ਹੁਣ ਕੋਈ ਲੱਗਿਆ ਪਤਾ ਕਿਸ ਤਰ੍ਹਾਂ ਮੌਕੇ ਤੇ ਪੁੱਜ ਕੇ ਗੱਡੀ ਵੀ ਦੇਖ ਲਈਏ ਫੜ ਲਈਏ ਆਪਾਂ। ਹੁਣ ਆਪਾਂ ਇੱਥੇ ਹਜਪੁਰ ਆਏ। ਥਾੜੇ ਇੱਥੇ ਦੇਖਦੇ ਮੌਕੇ ਤੇ ਕੀ ਕਾਰਵਾਈ ਕਰਦੇ ਕੀ ਨਹੀਂ। ਕੀ ਮੰਗਤਿਓ ਤੁਸੀਂ? ਮੰਗੇ ਇਨਸਾਫ ਦੇ ਕਰਦੇ ਜੀ ਬੰਦੇ ਨੂੰ ਥੋੜਾ ਹੋਰ ਜੇਲ੍ਹ ਚ ਪਾ। ਕਿੰਦੇ ਪਹਿਲੇ ਦੇ ਮੋੜ ਮੇ ਪਰਿਵਾਰ ਵਿੱਚ ਕੋਣ ਕੋਣ। ਇੱਕ ਪਿਤਾ ਹੈ, ਮਾਤਾ ਹੈ ਨੇ ਦੋ ਪੇੜਾ ਨੇ। ਇੱਕ ਕੱਲਾ ਸੀ। ਕੱਲਾ ਕੱਲਾ ਜੀ ਕਮਾਣੇ ਵਾਲਾ ਕੱਲਾ ਕੱਲਾ ਜੀ। ਕੱਲਾ ਕੱਲਾ ਜੀ ਸੀ ਕਮਾਣ ਵਾਲਾ। ਪਿਤਾ ਜੀ ਦੱਸਦੇ ਸਰੇ ਬਿਮਾਰ ਰਹਿੰਦੇ ਪਿਤਾ ਜੀ ਬਿਮਾਰ ਰਹਿੰਦੇ ਹਾਰਟ ਦੇ ਪੇਸ਼ੈਂਟ ਨੇ ਕੁਝ ਨਹੀਂ ਹੁੰਦਾ ਠੀਕ ਹੈ ਅਸਲ ਵਿੱਚ ਇੱਕ ਰਾਤ ਨੌਜਵਾਨ ਮੁੜਿਆ ਅਸਲ ਦੀ ਮੌਤ ਦੀ ਇੱਕੀ ਮਾਮਲਾ ਕੀ ਅਸਲ ਦੇ ਵਿੱਚ ਲੜਕਾ ਜਿਹੜਾ ਆਪਣੇ ਨੀਰਜ ਕਲਸੀ ਹੈ ਇਹਦੇ ਮੰਮੀ ਦੇ ਦੇ ਤਾਇਆ ਜੀ ਕਿਤੇ ਕੱਲ ਕਦੇ ਮੈਰਿਜ ਦੇ ਗਏ ਸੀ ਉਥੋਂ ਉਹਦੀ ਮੰਮੀ ਨੇ ਫੋਨ ਕੀਤਾ ਕਿ ਅਸੀਂ ਆਪਣੇ ਇਸ ਤਰ੍ਹਾਂ ਦੀ ਗੱਡੀ ਵਿੱਚ ਆ ਰਹੇ ਹਾਂ ਤੇ ਅਸੀਂ ਉਥੇ ਕਮਲੂ ਮੋੜ ਤੇ ਨੇੜੇ ਦੇਲੇ ਖੜਾਾਂਗੇ ਤੁਸੀਂ ਇਹਨਾਂ ਲੈ ਜਾਵਾ ਕੇ ਇਹ ਉਥੇ ਕਮਲੂ ਮੋੜ ਤੇ ਖੜ ਗਏ ਮੈਸੇਜ ਦੇ ਪਹਿਲਾਂ ਲੋਆਈ ਲੜਕਾ ਇਹਨਾਂ ਦਾ ਆਪਣੇ ਮੋਟਰਸਾਈਕਲ ਤੇ ਆ ਰਿਹਾ ਸੀ ਜਦੋਂ ਇਹ ਕਮਲੂ ਪਿੰਡ ਦੇ ਨੇੜੇ ਨਜ਼ਦੀਕ ਪੂਜਾ ਤਾਂ ਪਿੱਛੋਂ ਇੱਕ ਗੱਡੀ ਬਰੀਜਾ ਨੰਬਰ ਉਹਦਾ ਸੀ ਪੀਵੀ 35 ਏਡੀ 222 ਉਹ ਪਿੱਛੋਂ ਹਟਾ ਕਰਕੇ ਐਕਸਲਰ ਤੇ ਕਰਦਾ ਉਹਦੇ ਨਾਲ ਹਟਾ ਕਰਦੇ ਨਾਲ ਮੁੰਡਾ ਰੋਡ ਦੇ ਉੱਪਰ ਡੇ ਗਿਆ ਜਿਸ ਨਾਲ ਉਹਦੀ ਮੁੰਡੇ ਦੇ ਮੌਕੇ ਤੇ ਬਹੁਤ ਹੋ ਗਈ ਉਹ ਉਹਦੀ ਫਿਰ ਡੈੱਡ ਬੁੱਟੀ ਚ ਕਾ ਕੇ ਉੱਥੇ ਰਖਾਈ ਸੀ ਬਲ ਹਸਪੀਟਲ ਮਕੇਰੀਆਂ ਤੇ ਅੱਜ ਅਸੀਂ ਇਹਨਾਂ ਦੇ ਘਰ ਦੇ ਦੇ ਬਿਆਨ ਲਿਖ ਕੇ ਤੋ ਜੋ ਵੀ ਬੰਦੇ ਕਾਰਵਾਈ ਕਰ ਰਹੇ ਨੇ ਨੌਜਵਾਨ ਦੀ ਪਛਾਣ ਹੋ ਗਈ ਹੈ ਹਾਂਜੀ ਹਾਂਜੀ ਨੌਜਵਾਨ ਦੀ ਪਛਾਣ ਹੋ ਗਈ ਉਹਦਾ ਨਾਮ ਲੜਕੇ ਦਾ ਨਾਮ ਹੈ ਆਪਣੇ ਜੀ ਨੀਰਜ ਕਲਸੀ ਸਨੋਪਦੇਸ਼ ਰਾਜ ਪਿੰਡ ਦਾ ਕਰਨ ਗੱਡੀ ਜੇ ਚਲਾ ਰਿਹਾ ਸੀਗਾ ਉਹਨੂੰ ਕਾਬੂ ਕਰ ਲਿਆ ਨਹੀਂ ਸਰ ਗੱਡੀ ਵਾਲਾ ਤਾਂ ਮੋਕਲੇ ਦੌੜ ਗਿਆ ਸੀ ਫਿਰ ਵੀ ਗੱਡੀ ਹੀ ਕਾਬੂ ਕਰ ਲਈ ਉਹਦੀ ਅਗਲੀ ਕਾਰਵਾਈ ਅਗਲੀ ਕਰ ਸਰ ਮੁਕਦਮਾ ਅੰਦਰਜ ਕਰਕੇ ਜੋ ਬੰਦੇ ਕਾਨੂੰਨੀ ਕਾਰਵਾਈ ਕੀਤੀ ਜਾਦੀ ਹੈ